ਤਾਕੀ ਕੀ ਕੀ ਜੀਐ ਸਰਦਾਰ ਜੋ ਸਰਦਾਰ ਔੰਕਾਰ ਸਿੰਘ ਜੰਡਾ ਉਹਨਾਂ ਦੇ ਅੰਤਵਲਦਾਸ ਦੇ ਵਿੱਚ ਸ਼ਾਮਲ ਹੋਏ ਹੈ ਸੋ ਲੋਕ ਦੇ ਗੁਰੂ ਦਾ ਜੋ ਹੁਕਮ ਹੈ ਇਕੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਉਸ ਮਹਾ ਭਾਗ ਅੰਸਾਰ ਹਕੂ ਦੇ ਨਾਲ ਸੰਸਾਰ ਦੇ ਜੀਵ ਆਉਂਦਾ ਹੈ ਜਨਮ ਲੈਂਦਾ ਹੈ ਜੋ ਪੇਕੇ ਨੂੰ ਵਾਪਸ ਪਰ ਹੁੰਦਾ ਉਹਦੋ ਵਸਾ ਬਹੁਤ ਹੁੰਦੀ ਐ ਬਚਪਨ ਨੂੰ ਦੀਵਾਲੀ ਖਾ ਜਾਂਦੀ ਐ ਤੇ ਜਵਾਨੀ ਨੂੰ ਪਟੇਪਾ ਖਾ ਜਾਂਦਾ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ ਕਹਿੰਦੇ ਜਪੇ ਰੱਜ ਨਾਮ ਸਾਬ ਜੂਠ ਹੈ ਜਾਂਲੇ ਹੋਰੇ ਮੇਤਰਾ ਆ ਜਿਹੜਾ ਸੰਸਾਰ ਦਾ ਤੂੰ ਦੇਖ ਰਿਆ ਨਾ ਇਹ ਤਾਂ ਇੱਕ ਬਾਜ਼ੀਗਰ ਦੀ ਖੇਡ ਜੀ ਵੇ ਤਾਂ ਬਾਗੀਰ ਦੀ ਖੇਡ ਹੁੰਦੀ ਹੈ ਤਮਾਸ਼ਾ ਦੇਖਦਾ ਤੁਸੀਂ ਇਸੇ ਤਰ੍ਹਾਂ ਹੀ ਹੈ ਕਿ ਜਗ ਦੀ ਰਚਨਾ ਕਿਉਂਕਿ ਮਹਾਰਾਜ ਨੇ ਸਾਰੇ ਤਰੀਕੇ ਨਾਲ ਸੁਰਸੁਜਾ ਹੋਣ ਦੀ ਕੋਸ਼ਿਸ਼ ਕੀਤੀ ਹੈ ਕਹਿੰਦੇ ਜੋ ਬਾਦਰ ਦੀ ਛਾਈ ਇਹ ਮਹਾਰਾਜ ਕਹਿੰਦੇ ਜਿਵੇਂ ਬੱਦਲ ਆਉਂਦੇ ਹੈ ਵੀ ਪਾ ਕੇ ਤੇਰੇ ਜਾਂਦੇ ਇਹ ਤੇਰੀ ਜ਼ਿੰਦਗੀ ਐ ਇਸ ਤਰ੍ਹਾਂ ਨਾ ਪੁਰਾਣੀ ਕਿਆ ਮੇਰਾ ਕਿਆ ਤੇਰਾ ਕੈਸੇ ਤਲਵਰ ਪੰਖ ਫਸੀਦਾ ਆ ਕੋ ਸਤਨਾਮ ਸ੍ਰੀ ਵਾਹਿਗੁਰੂ ਬਾਬਾ ਫਰੀਦ ਨੇ ਬਾਗ ਵਿੱਚ ਚਾਲ ਮੀਤਾ ਹੈ ਕਿ ਫਰੀਦਾ ਮੈਂ ਜਾਣਿਆ ਦੁੱਖ ਮਨ ਕੋ ਦੁੱਖ ਸੁਭਾਈ ਹੈ ਜਾਗਲ ਉੱਤੇ ਕਰਦੇ ਮਿਰਖਾ ਕਾ ਕਰ ਰਹੀ ਹਾਂ ਅੱਗ ਫਰੀਦਾ ਇਹ ਨਹੀਂ ਲੋਈ ਨਹੀਂ ਦੇਖਦਿਆਂ ਬੈਠੀ ਚੱਲਦੀ ਫਰੀਦਾ ਆਪੋ ਆਪਣੀ ਮੈਂ ਆਪਣੀ ਤੇ ਆਪ ਤੋਂ ਸਤਨਾਮ ਸ੍ਰੀ ਵਾਹਿਗੁਰੂ ਬਾਬਾ ਫਰੀਦ ਵੀ ਕਹਿੰਦੇ ਹੈ ਕਿ ਫਰੀਦਾ ਇੱਕ ਦਿਨ ਸੋਵਨ ਹੋਏਂਗੋ ਈਦਾ ਰਿਹਾ ਰਿਹਾ ਆਕਰ ਸਭ ਨਾਲ ਜੀਵੇ ਅਵਤੇ ਇੱਕ ਦਿਨ ਸਮਾਏਗਾ ਜਦੋਂ ਜਿਹੜਾ ਤੇਰਾ ਸਰੀਰ ਹੈ ਇਹ ਧਰਤੀ ਦੇ ਵਿੱਚ ਮਿਲ ਜਾਵੇਗਾ ਧਰਤੀ ਤੇ ਤੇਰੇ ਸਰੀਰ ਦਾ ਇੱਕੋ ਹੀ ਰੂਪ ਹੋ ਜਾਣਾ ਇਸ ਧਰਤੀ ਤੇ ਤੇਰਾ ਅਸਲੀ ਆਸਣ ਅਸਲੀ ਟਿਕਾਣਾ ਉਹ ਤਾਂ ਇਹ ਧਰਤੀ ਦੇ ਨਾਲ ਹੀ ਤੇਰਾ ਤਿਆਰ ਹੈ ਤੇਰਾ ਅਸਲੀ ਟਿਕਾਣਾ ਇੱਥੇ ਹੀ ਆਖੋ ਸਭ ਨਾਲ ਜੀਵੇ ਇਸ ਕਰਕੇ ਸਾਹ ਲੈ ਦਿਓ ਅਸੀਂ ਕਈ ਸਰੀਰਾਂ ਨੂੰ ਸੋਰੀਏ ਸੰਸਾਰ ਦੇ ਜਾਈ ਦਾ ਦੁੱਖ ਸੁੱਖ ਵੇਲੇ ਉਹਨੂੰ ਸਾਨੂੰ ਇਹ ਹਮੇਸ਼ਾ ਸਮਾਂ ਯਾਦ ਰੱਖਣਾ ਚਾਹੀਦਾ ਤੇ ਇੱਕ ਦਿਨ ਸੋਗਲ ਹੋਏਗਾ ਲੰਬੇ ਗੋੜ ਸੰਸਾਰ ਫਸਾਰ ਤੇ ਵੀਰ ਸੁੱਤਾ ਕੀ ਕਰੇ ਸਾਰਾ ਸੰਸਾਰ ਸੁੱਤਿਆ ਪੈ ਉਹ ਮਾਇਆ ਦੇ ਵਿੱਚ ਰੱਬ ਨੂੰ ਭੁੱਲ ਚੁੱਕਾ ਹੈ ਪਰ ਮਹਾਰਾਜ ਜੀ ਕਹਿੰਦੇ ਤੂੰ ਜੀਆਂ ਨਾਲ ਪਿਆਰ ਕਰਦਾ ਏਖ ਤੰਮ ਤੂੰ ਜੇ ਦੇਖਦਾ ਚੱਲੇ ਨਹੀਂ ਤੇਹ ਨਾਮਿਆ ਖੁਦ ਸਤਨਾਮ ਸ੍ਰੀ ਵਾਹਿਗੁਰੂ ਉਹ ਜਿਨ੍ਹਾਂ ਦੀ ਖਾਤਰ ਕੋਝੂਠ ਬੋਲਦਾ ਹੈ ਭੱਜਿਆ ਫਿਰਦਾ ਹੈ ਇਹਨਾਂ ਨੇ ਤੇਰੇ ਨਾਲ ਹੀ ਜਾਣਾ ਨਾ ਤੱਕ ਅੱਗੇ ਕਰਨੀ ਕੀਰਤਵਾਚੀ ਅੱਗੇ ਕਰਨੀ ਕੀਰਤਵਾਚੀ ਅਗਲੇ ਕਾਕਾ ਸਮਝ ਆਏ ਆਪ ਕੋ ਸਤਨਾਮ ਸ੍ਰੀ ਵਾਹਿਗੁਰੂ ਸੋ ਆਓ ਕਿਉਂਕਿ ਜਿਹੜਾ ਅਸਲੀ ਸ਼ਰਧਾ ਦੇ ਫੁੱਲ ਹਨ ਉਹ ਹਨ ਕੀਰਤ ਬਾਰੇ ਜਿਹਨੇ ਪਿੱਛੇ ਕੀਰਤ ਨਹੀਂ ਕਰਿਓ ਤਬਾਬ ਜੇ ਸੋ ਆਓ ਆਪਾਂ ਕੀਰਤਨ ਕਰਦੇ ਆਂ ਪਿਆਰ ਦੇ ਨਾਲ ਕਬਿਰ ਤੋਂ ਆਇਆ ਹੁਕਮ ਪਾ i It's a good day. ਉਸ ਸੱਜਣ ਨੂੰ ਸੋ ਸਭ ਦੀ ਤਾ ਸਤ ਸੱਜਣ ਨੂੰ ਸੋ ਸਭ ਦੀ ਤਾ ਤੂੜਾਏ ਉਹ ਪਸਾਰਾ ਮੇਰੀ ਬੇਰੀ ਕਰ ਕਰ ਜੂ ਮੈਂ ਤੱਕ ਤੱਕ ਤੂਏ